ਵਾਹਿਗੁਰੂ, ਵਾਹਿਗੁਰੂ, ਵਾਹਿਗੁਰੂ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਆਪ ਜੀ ਸਿੱਖਾਂ ਦਾ ਪਹਿਲਾ ਗੁਰੂ ਘਰ ਜੋ ਕਿ ਅਮਰੀਕਾ ਵਿੱਚ ਸਥਾਪਿਤ ਕੀਤਾ ਗਿਆ ਸੀ, ਉਸ ਬਾਰੇ ਜਾਣਕਾਰੀ ਦੇਵਾਂਗੇ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਬੇਨਤੀ ਹੈ ਕਿ ਦਸਵੰਧ ਸੇਵਾ ਚੈਨਲ ਨੂੰ ਸਬਸਕ੍ਰਾਈਬ ਕਰ ਦੇਣਾ ਜੀ। ਧੰਨਵਾਦ। ਸਟਾਕਟਨ ਸਿੱਖ ਗੁਰਦੁਆਰਾ ਸੰਯੁਕਤ ਰਾਜ ਅਮਰੀਕਾ ਵਿੱਚ ਸਥਾਪਿਤ ਪਹਿਲਾ ਸਿੱਖ ਪੂਜਾ ਸਥਾਨ ਸੀ। ਇਸ ਗੁਰੂਘਰ ਦੀ ਬਹੁਤ ਇਤਿਹਾਸਕ ਮਹੱਤਤਾ ਹੈ ਕਿਉਂਕਿ ਇਹ 1912 ਤੋਂ 1960 ਦੇ ਦਹਾਕੇ ਤੱਕ ਅਤੇ ਉਸ ਤੋਂ ਬਾਅਦ ਦੱਖਣੀ ਏਸ਼ੀਆਈ ਪਾਇਨੀਅਰਾਂ ਦੇ ਧਾਰਮਿਕ, ਸਮਾਜਿਕ ਅਤੇ ਰਾਜਨੀਤਿਕ ਜੀਵਨ ਦਾ ਕੇਂਦਰ ਬਣਿਆ ਸੀ। ਦੂਜੇ ਵਿਸ਼ਵ ਯੁੱਧ/ਭਾਰਤ ਦੀ ਆਜ਼ਾਦੀ ਤੋਂ ਪਹਿਲਾਂ ਇਸ ਗੁਰੂਘਰ ਨੇ ਸਿੱਖਾਂ, ਮੁਸਲਮਾਨਾਂ, ਹਿੰਦੂਆਂ ਅਤੇ ਪੰਜਾਬੀ ਪਾਇਨੀਅਰਾਂ ਦੀਆਂ ਕੈਥੋਲਿਕ ਪਤਨੀਆਂ ਅਤੇ ਅਮਰੀਕੀ ਜਨਮੇ ਬੱਚਿਆਂ ਦੀ ਸੇਵਾ ਕੀਤੀ। ਸਟਾਕਟਨ ਗੁਰਦੁਆਰੇ ਦੀ ਸਥਾਪਨਾ 1912 ਵਿੱਚ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਦੁਆਰਾ ਕੀਤੀ ਗਈ ਸੀ। ਗੁਰਦੁਆਰੇ ਦੇ ਦੋ ਸੰਸਥਾਪਕ ਭਾਈ ਜਵਾਲਾ ਸਿੰਘ ਅਤੇ ਭਾਈ ਵਿਸਾਖਾ ਸਿੰਘ ਸਨ। ਭਾਈ ਜਵਾਲਾ ਸਿੰਘ ਨੇ ਗੁਰਦੁਆਰੇ ਦੇ ਪਹਿਲੇ ਗ੍ਰੰਥੀ, ਗਦਰ ਪਾਰਟੀ ਦੇ ਪਹਿਲੇ ਉਪ ਪ੍ਰਧਾਨ ਅਤੇ ਪੰਜਾਬ ਵਿੱਚ ਇੱਕ ਕਿਸਾਨ ਯੂਨੀਅਨ ਦੇ ਪ੍ਰਧਾਨ ਵਜੋਂ ਸੇਵਾ ਨਿਭਾਈ। ਸੈਨ ਜੋਆਕੁਇਨ ਵੈਲੀ ਵਿੱਚ ਵਸਦੇ ਹੋਏ ਭਾਈ ਜਵਾਲਾ ਸਿੰਘ ਅਤੇ ਇੱਕ ਹੋਰ ਪੰਜਾਬੀ ਮੋਢੀ ਭਾਈ ਵਿਸਾਖਾ ਸਿੰਘ ਨੇ ਸਟਾਕਟਨ ਦੇ ਨੇੜੇ ਹੋਲਟਵਿਲ ਵਿੱਚ 500 ਏਕੜ ਦਾ ਫਾਰਮ ਕਿਰਾਏ ਤੇ ਲਿਆ। ਹੋਲਟਵਿਲ ਫਾਰਮ ਵਿੱਚ ਸ੍ਰੀ ਗੁਰੂ ਗ੍ਰੰਥ ਸਾਹਿਬ, ਪਵਿੱਤਰ ਗ੍ਰੰਥ ਲਈ ਰਾਖਵਾਂ ਇੱਕ ਕਮਰਾ ਸੀ ਅਤੇ ਹੋਰ ਪੰਜਾਬੀ ਕਿਸਾਨ ਇਸ ਅਤੇ ਹੋਰ ਫਾਰਮਾਂ ਵਿੱਚ ਪ੍ਰਾਰਥਨਾਵਾਂ ਵਿੱਚ ਹਿੱਸਾ ਲੈਂਦੇ ਸਨ। ਸੰਯੁਕਤ ਰਾਜ ਅਮਰੀਕਾ ਵਿੱਚ ਪਹਿਲੀ ਸਿੱਖ ਸੰਗਤ ਪ੍ਰਾਰਥਨਾ 1 ਨਵੰਬਰ 1911 ਨੂੰ ਸਟਾਕਟਨ ਨੇੜੇ ਸਰਦਾਰ ਨੰਦ ਸਿੰਘ ਦੇ ਕੈਂਪ ਵਿੱਚ ਹੋਈ ਸੀ। ਅਗਲੇ ਸਾਲ ਸੰਗਤ ਨੇ ਸੰਤ ਤੇਜਾ ਸਿੰਘ ਨੂੰ ਇਸ ਦੇ ਪ੍ਰਧਾਨ ਵਜੋਂ ਪੈਸੀਫਿਕ ਕੋਸਟ ਖਾਲਸਾ ਦੀਵਾਨ ਸੁਸਾਇਟੀ ਬਣਾਈ। 2012 ਵਿੱਚ ਸੁਸਾਇਟੀ ਨੇ ਸਟਾਕਟਨ ਵਿੱਚ 1930 ਦੀ ਗ੍ਰਾਂਟ ਸਟਰੀਟ ਵਾਲੀ ਜ਼ਮੀਨ ਖਰੀਦੀ ਤਾਂ ਜੋ ਪਹਿਲਾ ਗੁਰਦੁਆਰਾ ਬਣਾਇਆ ਜਾ ਸਕੇ, ਜਿੱਥੇ 1915 ਵਿੱਚ ਲੱਕੜ ਦਾ ਨਵਾਂ ਢਾਂਚਾ ਪੂਰਾ ਹੋਣਾ ਸੀ। 1929 ਵਿੱਚ ਸਟਾਕਟਨ ਗੁਰਦੁਆਰੇ ਦਾ ਵਿਸਥਾਰ ਕੀਤਾ ਗਿਆ ਅਤੇ ਇੱਕ ਨਵੀਂ ਇੱਟਾਂ ਦੀ ਇਮਾਰਤ ਪੂਰੀ ਕੀਤੀ ਗਈ। ਸਟਾਕਟਨ sikhtemple ਹੁਣ ਕੈਲੀਫੋਰਨੀਆ ਦਾ ਇੱਕ ਇਤਿਹਾਸਕ ਸਥਾਨ ਹੈ।
ਸਟਾਕਟਨ ਗੁਰਦੁਆਰਾ ਦੱਖਣੀ ਏਸ਼ੀਆਈ ਪਾਇਨੀਅਰਾਂ ਦੇ ਸਮਾਜਿਕ ਅਤੇ ਰਾਜਨੀਤਿਕ ਜੀਵਨ ਦਾ ਕੇਂਦਰ ਵੀ ਸੀ। 1912 ਵਿੱਚ ਜਵਾਲਾ ਸਿੰਘ ਨੇ ਭਾਰਤ ਦੇ ਵਿਦਿਆਰਥੀਆਂ, ਜਿਨ੍ਹਾਂ ਵਿੱਚ ਸਾਰੇ ਧਰਮਾਂ ਦੇ ਮਰਦ ਅਤੇ ਔਰਤਾਂ ਸ਼ਾਮਲ ਸਨ, ਨੂੰ ਯੂਸੀ ਬਰਕਲੇ ਵਿੱਚ ਜਾਣ ਲਈ ਖੁੱਲ੍ਹੇ ਦਿਲ ਨਾਲ ਸਕਾਲਰਸ਼ਿਪਾਂ ਦਾ ਪ੍ਰਬੰਧ ਕੀਤਾ। ਇਹਨਾਂ ਵਿਦਿਆਰਥੀਆਂ ਲਈ ਉਸ ਨੇ ਬਰਕਲੇ ਵਿੱਚ ਐਲਸਟਨ ਵੇ ਤੇ ਖਰੀਦੇ ਇੱਕ ਘਰ ਵਿੱਚ ਕਮਰਾ ਅਤੇ ਖਾਣਾ ਮੁਹੱਈਆ ਕਰਵਾਇਆ। ਸਟਾਕਟਨ ਗੁਰਦੁਆਰਾ ਇਨਕਲਾਬੀ ਗਦਰ ਪਾਰਟੀ ਲਈ ਗਤੀਵਿਧੀਆਂ ਦਾ ਕੇਂਦਰ ਵੀ ਬਣ ਗਿਆ। ਜਵਾਲਾ ਸਿੰਘ ਨੇ 1914 ਵਿੱਚ ਬ੍ਰਿਟਿਸ਼ ਸਰਕਾਰ ਵਿਰੁੱਧ ਲੜਨ ਲਈ ਕੈਲੀਫੋਰਨੀਆ ਵਿੱਚ ਪੰਜਾਬੀ ਖੇਤ ਮਜ਼ਦੂਰਾਂ ਨੂੰ ਭਾਰਤ ਵਾਪਸ ਆਉਣ ਵਿੱਚ ਮਹੱਤਵਪੂਰਨ ਭੂਮਿਕਾ ਨਿਭਾਈ। ਅੰਤ ਵਿੱਚ ਉਸਨੇ ਅਤੇ ਵਿਸਾਖਾ ਸਿੰਘ ਨੇ ਆਪਣਾ ਫਾਰਮ ਗਦਰ ਪਾਰਟੀ ਨੂੰ ਦਾਨ ਕਰ ਦਿੱਤਾ। ਬਹੁਤ ਸਾਰੇ ਪੰਜਾਬੀ ਕਿਸਾਨਾਂ ਨੇ ਗਦਰ ਪਾਰਟੀ ਦੀਆਂ ਗਤੀਵਿਧੀਆਂ ਨੂੰ ਵਿੱਤ ਦੇਣ ਵਿੱਚ ਮਦਦ ਕੀਤੀ, ਜਿਸ ਵਿੱਚ ਕਈ ਭਾਸ਼ਾਵਾਂ ਵਿੱਚ ਇੱਕ ਹਫ਼ਤਾਵਾਰੀ ਅਖਬਾਰ ਦੀ ਛਪਾਈ ਵੀ ਸ਼ਾਮਲ ਹੈ। ਇਸ ਪ੍ਰਕਾਸ਼ਨ ਨੂੰ ਸੰਯੁਕਤ ਰਾਜ ਅਮਰੀਕਾ ਵਿੱਚ ਪਹਿਲੀ ਪੰਜਾਬੀ ਭਾਸ਼ਾ ਦੀ ਪ੍ਰੈਸ ਹੋਣ ਦਾ ਮਾਣ ਪ੍ਰਾਪਤ ਹੈ। ਅੱਜ ਗਦਰ ਪ੍ਰਿੰਟਿੰਗ ਪ੍ਰੈਸ ਸਟਾਕਟਨ ਗੁਰਦੁਆਰੇ ਵਿੱਚ ਰਹਿੰਦਾ ਹੈ। ਗੁਰਦੁਆਰੇ ਨੇ ਮਹੱਤਵਪੂਰਨ ਨੇਤਾ ਵੀ ਪੈਦਾ ਕੀਤੇ ਜਿਨ੍ਹਾਂ ਨੇ ਅਮਰੀਕੀ ਰਾਜਨੀਤੀ ਵਿੱਚ ਪ੍ਰਭਾਵ ਪਾਇਆ। ਡਾਕਟਰ ਦਲੀਪ ਸਿੰਘ ਸੋਧ ਅਮਰੀਕੀ ਕਾਂਗਰਸ ਵਿੱਚ ਸੇਵਾ ਕਰਨ ਵਾਲੇ ਪਹਿਲੇ ਏਸ਼ੀਅਨ ਅਮਰੀਕੀ, ਸਿੱਖ ਅਮਰੀਕੀ ਅਤੇ ਭਾਰਤੀ ਅਮਰੀਕੀ ਸਟਾਕਟਨ ਗੁਰਦੁਆਰੇ ਦੇ ਸਕੱਤਰ ਸਨ। ਸਟਾਕਟਨ ਗੁਰਦੁਆਰੇ ਨੇ ਦੱਖਣੀ ਏਸ਼ੀਆਈ ਪਾਇਨੀਅਰਾਂ ਲਈ ਕੇਂਦਰੀ ਸਮਾਜਿਕ ਇਕੱਠ ਸਥਾਨ ਵਜੋਂ ਵੀ ਕੰਮ ਕੀਤਾ, ਜੋ ਐਰੀਜ਼ੋਨਾ ਅਤੇ ਦੱਖਣੀ ਕੈਲੀਫੋਰਨੀਆ ਤੱਕ ਦੂਰ ਰਹਿੰਦੇ ਸਨ ਅਤੇ ਅਕਸਰ ਪੱਛਮੀ ਤੱਟ ਦੇ ਪਾਰੋਂ ਪਾਇਨੀਅਰ ਸਾਲ ਵਿੱਚ ਕੁਝ ਵਾਰ ਸਟਾਕਟਨ ਗੁਰਦੁਆਰੇ ਵਿੱਚ ਵਿਸ਼ੇਸ਼ ਛੁੱਟੀਆਂ ਅਤੇ ਤਿਉਹਾਰਾਂ ਲਈ ਇੱਕ ਦੂਜੇ ਨੂੰ ਮਿਲਦੇ ਸਨ। ਹੋਰ ਸਿੱਖ ਇਤਿਹਾਸ ਨਾਲ ਜੁੜੀਆਂ ਵੀਡੀਓ ਲਈ ਦਸਵੰਧ ਸੇਵਾ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਜੀ। ਧੰਨਵਾਦ।